ਲਓ ਜੀ ਪੰਜਾਬੀਓ, ਰੱਬੀ ਰੂਹਾਂ ਦੇ ਦਰਸ਼ਨ ਕਰਾ ਰਹੇ ਜੀ ਤੁਹਾਨੂੰ ਜੀ। ਬੜਾ ਸਤਿਕਾਰ ਹੈ ਇਹਨਾਂ ਦੋਨਾਂ ਭੈਣਾਂ ਦੇ ਲਈ ਜੀ, ਬੇਬੇ ਹਰਬੀਬ ਕੌਰ, ਬੇਬੇ ਅਮਰਜੀਤ ਕੌਰ ਤੇ ਇਹਨਾਂ ਦੇ ਨੂੰਹ ਹੈ ਜੀ ਜਸਬੀਰ ਕੌਰ ਜੀ। ਇਹਨਾਂ ਭੈਣ ਜੀ ਨੇ ਸਾਨੂੰ ਇਸ ਵਲੌਗ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਭੈਣ ਜੀ, ਤੁਹਾਡਾ ਬਹੁਤ ਬਹੁਤ ਸਤਿਕਾਰ ਹੈ ਜੀ। ਔਰ ਦੇਖੋ ਜੀ, ਇਹ ਹੈ ਰੱਬੀ ਰੂਹਾਂ ਜੀ। ਮੈਂ ਕਹਿੰਦਾ ਜੀ, ਇਹ ਸੌਂਦੀਆਂ ਵੀ ਇਕੱਠੀਆਂ, ਬਹਿੰਦੀਆਂ ਵੀ ਇਕੱਠੀਆਂ, ਖਾਂਦੀਆਂ ਵੀ ਇਕੱਠੀਆਂ ਔਰ ਸਾਰਾ ਦਿਨ ਇਹ ਇਕੱਠੇ ਰਹਿੰਦੇ ਆ ਜੀ। ਔਰ ਮੈਂ ਕਹਿੰਦਾ ਉਮਰ ਦਰਾਜ਼ ਹੋ ਗਈਆਂ ਨੇ ਜੀ, ਇਹਨਾਂ ਦੇ ਪਿਆਰ ਦੇ ਵਿੱਚ ਵਾਧਾ ਹੀ ਹੋਇਆ, ਕੋਈ ਕਮੀ ਨਹੀਂ ਹੋਈ ਜੀ। ਇਹ ਬਹੁਤ ਖਾਸ ਗੱਲ ਹੈ ਜੀ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਵੀ ਅਜਿਹੀਆਂ ਰੂਹਾਂ ਹੈਗੀਆਂ ਨੇ ਜੀ, ਮੈਂ ਸੰਦੇਸ਼ ਦੇਣਾ ਤੁਹਾਨੂੰ ਕਿ ਇਹਨਾਂ ਦਾ ਸਤਿਕਾਰ ਵਿਸ਼ੇਸ਼ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਜੀ। ਪੰਜਾਬੀਓ ਜੀ, ਆਹ ਦੋਨਾਂ ਭੈਣਾਂ ਦੇ ਵੀਡੀਓਜ਼ ਅਸੀਂ ਕਾਫੀ ਕੀਤੇ ਨੇ ਜੀ ਔਰ ਬੜਾ ਜ਼ਬਰਦਸਤ ਜਿਹੜਾ ਇਹਨਾਂ ਦੀਆਂ ਸੋਚ ਹੈ, ਬੜੀ ਜ਼ਬਰਦਸਤ ਪਰਿਵਾਰ ਦੀ ਸੋਚ ਹੈ ਜੀ। ਦੋਨਾਂ ਭੈਣਾਂ ਦਾ ਪਿਆਰ ਜਿਹੜਾ ਹੈ, ਆਪਸੀ ਪਿਆਰ, ਆਪਸੀ ਸਤਿਕਾਰ, ਮੈਂ ਕਹਿੰਦਾ ਸਾਰੇ ਟੱਬਰ ਦਾ ਆਪਸੀ ਸਤਿਕਾਰ ਤੇ ਪਿਆਰ ਜਿਹੜਾ ਦੇਖ ਕੇ ਸਾਨੂੰ ਬੜੀ ਖੁਸ਼ੀ ਹੋਈ ਜੀ। ਔਰ ਘਰ ਦਾ ਨਕਸ਼ਾ ਵੀ ਤੁਸੀਂ ਦੇਖ ਸਕਦੇ ਹੋ ਜੀ, ਖੁੱਲਾ ਵਿਹੜਾ ਜੀ, ਕਿਆ ਕਮਾਲ ਦਾ ਕੰਮ ਹੈ ਜੀ। ਪੰਜਾਬੀ ਵਿਰਸੇ ਤੇ ਵਿਰਾਸਤ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਇਸ ਪਰਿਵਾਰ ਦੇ ਨਾਲ ਅਸੀਂ ਕੀਤੀਆਂ ਤੇ ਅਜਿਹੇ ਘਰ ਦੇ ਵਿੱਚ ਜਿੱਥੇ ਹਰੇਕ ਰੁੱਖ ਲੱਗਿਆ ਹੋਇਆ, ਹੋਰ ਵੀ ਬਹੁਤ ਚੰਗਾ ਲੱਗਿਆ ਜੀ ਸਾਨੂੰ ਜੀ। ਆ ਬਾਪੂ ਜੀ ਦੇਖੋ ਜੀ ਬੈਠੇ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਕਹਿੰਦਾ ਜੀ ਫੇਰ ਪਹੁੰਚ ਗਏ ਜੀ ਅੱਜ ਅਸੀਂ ਜੀ। ਹਾਂਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਅੰਗਰੇਜ਼ੀ ਬੋਲਦੇ ਆ ਨਾ ਆਪਾਂ, How are you sir? ਹਾਂਜੀ, ਵੈਰੀ ਵੈਰੀ ਨਾਈਸ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਹੈ ਜੀ? ਉਹਨਾਂ ਨੇ ਉਧਰ ਚਾਹ ਧਰੀ ਹੋਈ ਹੈ, ਮੈਂ ਕਿਹਾ ਇੱਕ ਵਾਰੀ ਗੇੜਾ ਮਾਰੇ ਆਈਏ, ਮਿਲ ਆਈਏ ਤੁਹਾਨੂੰ। ਜੇ ਭੈਣ ਕਿਹਾ ਤਾਂ ਫਿਰ ਹੁਣ ਗੱਲ ਬਣੂਗੀ ਨਾ, ਭੈਣ ਨੂੰ ਮਿਲਣ ਤਾਂ ਆਉਣਾ ਹੀ ਹੈ ਨਾ। ਤੇ ਮੈਂ ਕਿਹਾ ਆ ਕੇ ਨਾਲੇ ਉੱਤੇ ਵੀਡੀਓ ਸ਼ੂਟ ਕੀਤਾ, ਤੁਸੀਂ ਨਹੀਂ ਆ ਸਕੇ ਉਧਰ, ਕਹਿੰਦੇ ਤੁਸੀਂ ਇੱਧਰ ਬਿਜ਼ੀ ਸੀਗੇ ਜੀ। ਲਓ ਜੀ, ਜਰੂਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ। ਬੇਬੇ ਹਰਬੀਬ ਕੌਰ ਤੇ ਅ, ਬੇਬੇ ਅਮਰਜੀਤ ਕੌਰ ਤੇ ਆਹ ਦੇਖੋ ਜੀ ਭੈਣ ਜੀ ਸਾਡੇ ਹਰਦੀਪ ਕੌਰ ਜੀ। ਹਰੇਕ ਪਾਤਰ ਦੇ ਨਾਲ ਤੁਹਾਨੂੰ ਮਿਲਾਤਾ ਜੀ। ਜਰੂਰ ਕਰਿਓ ਕਮੈਂਟ ਕਿ ਇਹਨਾਂ ਦੇ ਵੀਡੀਓ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਕਿੱਦਾਂ ਦੀਆਂ ਗੱਲਾਂ ਬਾਤਾਂ ਲੱਗੀਆਂ। YouTube ਤੇ ਇੱਕ ਤੋਂ ਬਾਅਦ ਇੱਕ ਵੀਡੀਓਜ਼ ਤੁਸੀਂ ਸਕਰੋਲ ਕਰਕੇ ਦੇਖ ਸਕਦੇ ਜੀ ਇਹਨਾਂ ਬੇਬੇ ਹਰਾਂ ਦੇ ਵੀਡੀਓ ਦੀ। ਬੇਬੇ, ਅੱਜ ਤੱਕ ਗੱਲ ਬਣ ਗਈ ਉਧਰ, ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ ਅੱਜ ਹੈ।
ਹਾਂ ਭਾਈ, ਹਾਂ।
ਅੱਜ ਚੱਕੀ ਵੀ ਚਲਾਤੀ। ਅੱਜ ਅੱਜ ਆਪਾਂ ਨੇ ਉੱਥੇ ਜੀ ਉਹ ਇੱਕ ਚੱਕੀ ਸੀ ਛੋਟੀ ਜੀ ਪਈ, ਉਹ ਬੇਬੇ ਨੇ ਬਹੁਤ ਵਧੀਆ ਚਲਾਈ ਔਰ ਬੇਬੇ ਅਮਰਜੀਤ ਕੌਰ ਨੇ ਮਧਾਣੀ ਚਲਾਈ, ਬਹੁਤ ਜ਼ਬਰਦਸਤ ਮਧਾਣੀ, ਸਾਈਕਲ ਵੀ ਚਲਾਇਆ। ਔਰ ਸਭ ਤੋਂ ਵਧੀਆ ਗੱਲ ਹੈ ਕਿ ਉਹ ਗੀਤ ਗਾਣੇ ਪੰਜਾਬੀ ਵਿਰਸੇ ਦੇ, ਘੋੜੀਆਂ। ਬੇਬੇ, ਕਿਆ ਕਿਆ ਸੁਣਾਇਆ ਸੀ? ਇੱਕ ਘੋੜੀ ਸੀਗੀ, ਇੱਕ ਹੇਰਾਂ ਹੈ, ਹੇੜਾਂ ਕਿ ਹੇਰਾਂ?
ਹੇਰਾ। ਹੇਰਾ।
ਹੇਰਾਂ। ਅੱਜ ਇੱਕ ਹੇਰਾਂ, ਇੱਕ ਘੋੜੀਆਂ ਹੈ ਜੀ, ਇੱਕ ਸੁਹਾਗ ਹੈ।
ਨਾ, ਗਿੱਧੇ ਦੇ ਗੀਤ।
ਗਿੱਧੇ ਦੇ ਗੀਤ, ਗਿੱਧੇ ਦੇ ਗੀਤ ਵੀ ਸੁਣਾਏ ਸੀਗੇ ਜੀ। ਹਾਂ, ਬਹੁਤ ਵਧੀਆ ਲੱਗਿਆ, ਰੰਗ ਬੰਨ ਹੋ ਗਿਆ।
ਹੁਣ ਤਾਂ ਟੈਲੀਵਿਜ਼ਨ ਪ੍ਰੋਗਰਾਮ ਬਣ ਗਿਆ ਤੁਹਾਡਾ ਇਹ, ਬਹੁਤ ਵਧੀਆ ਹੈ।
ਤੁਸੀਂ ਉਦਣ ਵੀਰ ਜੀ ਵਿੱਚ ਲਿਆ ਨੀ, ਮੈਂ ਸਭ ਦਾ ਧੰਨਵਾਦ ਕੀਤਾ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਵੀ ਬਹੁਤ ਵਧੀਆ ਕਮੈਂਟ ਕਰਿਆ ਵਾ ਉਹਨਾਂ ਨੂੰ।
ਉਧਰ ਦੇਖੋ, ਕਰੋ ਧੰਨਵਾਦ ਜੀ।
ਹਾਂਜੀ ਹਾਂਜੀ, ਸਭ ਦਾ ਬਹੁਤ ਧੰਨਵਾਦ ਹੈ ਜੀ, ਬਹੁਤ ਵਧੀਆ ਕਮੈਂਟ ਕਰਿਆ ਮਾਤਾ ਉਹਨਾਂ ਨੂੰ, ਬਹੁਤ ਦਿਲ ਖੁਸ਼ ਹੋ ਗਿਆ ਜੀ।
ਹੂੰ ਉਹ ਜਿਹੜਾ ਅਚਨਚੇਤ ਤੁਹਾਨੂੰ ਆ ਕੇ ਮਿਲੇ ਨਾ, ਜਦ ਤੁਹਾਡਾ ਸਿਰ ਝੱਸ ਰਹੇ ਸੀ ਇਹ, ਉਹ ਤਾਂ ਉਸ ਦੇਖ ਕੇ ਸਾਡੀ ਵੀ ਰੂਹ ਬਹੁਤ ਵਧੀਆ, ਸਾਨੂੰ ਆਪਣੀ ਭੈਣ, ਆਪਣੀ ਭੂਆ, ਆਪਣੀ ਉਹ ਦਾਦੀਆਂ ਨਾਨੀਆਂ ਯਾਦ ਆ ਗਈਆਂ, ਜਿਸ ਤਰ੍ਹਾਂ ਤੁਹਾਡਾ ਸਿਰ ਝੱਸ ਰਹੇ ਸੀਗੇ ਉਹ ਉਹ ਵੀਡੀਓ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ। ਹਾਂਜੀ, ਹੁਣ ਤਾਂ ਸਭ ਕੁਛ ਅਲੋਪ ਹੁੰਦਾ ਜਾਂਦਾ, ਹੁਣ ਨਹੀਂ ਇਹ ਮੈਨੂੰ ਸਾਨੂੰ ਤਾਂ ਆਪਣੇ ਬੱਚਿਆਂ ਤੇ ਉਹ ਨੀ ਵੀ ਸਾਨੂੰ ਕੋਈ ਏਦਾਂ ਮਿਲੂਗਾ ਪਿਆਰ।
ਹਾਂ, ਪਰ ਉਹ ਤੁਹਾਡਾ ਵੀਡੀਓ ਬੜਾ ਪਪੂਲਰ ਹੋਇਆ ਜੀ।
ਹਾਂਜੀ।
ਹੈਂ, ਉਹ ਇਹਨਾਂ ਦੇ ਗੀਤ ਹੈ ਨਾ ਜਿਹੜੇ ਅੱਜ ਦੇ ਗੀਤ ਜ਼ਰੂਰ ਸੁਣਿਓ, ਕਿ ਉਹ ਥੋੜਾ ਸਾਡੇ ਚੈਨਲ ਦੀ ਸਿਫਾਰਿਸ਼ ਕਰ ਦਿਓ, ਕਹਿ ਦਿਓ ਵੀ ਸਾਡਾ ਚੈਨਲ ਸਬਸਕ੍ਰਾਈਬ ਕਰਨ ਜੀ।
ਅੱਛਾ। ਹਾਂਜੀ, ਆਹ ਸਰਕ
ਹਾਂ, ਸਭ ਸਬ ਸਬਸਕ੍ਰਾਈਬ ਕਰ ਲਓ ਜੀ, ਆ ਸਾਡਾ ਚੈਨਲ ਜੁਆਇਨ ਕਰ ਲਓ, ਕਹਿ ਦਿਓ।
ਸਰਕ ਸਾਡਾ ਚੈਨਲ ਜੁਆਇਨ ਕਰ ਲਓ।
ਹਾਂ, ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ।
ਹਾਂਜੀ, ਬੱਲੇ ਬੱਲੇ, ਹਾਂਜੀ ਹਾਂਜੀ, ਬੱਲੇ ਬੱਲੇ ਫਿਲਮ ਰਿਕਾਰਡਿੰਗ।
ਹਾਂ, ਆਪਾਂ ਹੁਣ ਪੰਜਾਬੀ 'ਚ ਗੱਲ ਕਰਦੇ ਹਾਂ ਜੀ, ਪੰਜਾਬੀ 'ਚ ਗੱਲ ਕਰਦੇ ਹਾਂ।
ਹਾਂਜੀ।
ਬੇਬੇ ਨਾਲੇ ਬੈਠ ਜਾਓ ਤੁਸੀਂ। ਪੰਜਾਬੀ 'ਚ ਗੱਲ ਕਰਦੇ ਹਾਂ ਜੀ, ਸਾਡੇ ਚੈਨਲ ਦੇ ਨਾਲ ਜੁੜ ਜਾਓ ਜੀ। ਬੇਬੇ ਬੋਲਿਓ ਜਰਾ।
ਸਾਡੇ ਚੈਨਲ ਦੇ ਨਾਲ ਜੁੜ ਜਾਓ ਜੀ।
ਦੇ ਨਾਲ ਜੁੜ ਜਾਇਓ ਜੀ।
ਹਾਂ, ਇੱਧਰ ਵੀ ਕਹਾ ਦਈਏ।
ਆ ਕੋਈ ਨਾ, ਕੋਈ ਨਾ।
ਅੱਛਾ, ਕਹਿ ਦਿਓ, ਕਹਿ ਦਿਓ ਇੱਕ ਵਾਰੀ ਕਿ ਸਾਡੇ ਚੈਨਲ ਨਾਲ ਜੁੜ ਜਾਇਓ ਜੀ।
ਸਾਡੇ ਚੈਨਲ ਨਾਲ ਜੁੜ ਜਾਇਓ ਭਾਈ ਸਾਰ ਸਾਰ ਕੇ।
ਬਸ ਤੁਹਾਡੀ ਬੱਲੇ ਬੱਲੇ ਹੋ ਜਾਣੀ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ, ਦੇਖੋ ਜੀ। ਹਾਂ, ਨਹੀਂ ਜੀ, ਸਾਡੀ ਬੱਲੇ ਬੱਲੇ ਆਪਣੇ ਆਪ ਹੋ ਗਈ। ਅਸੀਂ ਦੇਖੋ ਇਹਨਾਂ ਮਾਵਾਂ ਦਾ ਆਸ਼ੀਰਵਾਦ ਲੈ ਕੇ ਇੱਥੇ ਵੀਡੀਓ ਬਣਾ ਕੇ ਸਾਡੀ ਆਤਮਾ ਤ੍ਰਿਪਤ ਹੋ ਗਈ ਜੀ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਜੀ। ਆਹ ਦੇਖੋ ਜੀ, ਇਹਨਾਂ ਦੋਹਾਂ ਭੈਣਾਂ ਦੇ ਪਿਆਰ ਦੇ ਉੱਤੇ ਜ਼ਰੂਰ ਕਰਿਓ ਕਮੈਂਟ ਜੀ।
ਕੋਟਲੀ ਦੀ ਕਾਨੂੰਨ ਹੈ ਨਾ, ਉਹ ਖਾਨਪੁਰ ਰਹਿੰਦੀ ਹੈ।
ਹਾਂਜੀ
ਖਾ ਕੋਟਾ ਕੋਟਲੀ ਪਿੰਡ ਦੀ ਨੂੰਹ ਖਾਨਪੁਰ ਰਹਿੰਦੀ ਹੈ।
ਹਾਂਜੀ ਹਾਂਜੀ, ਅੱਛਾ ਜੀ।
ਮੇਰਾ ਦੋਸਤ, ਉਹਦੇ ਘਰ ਵਾਲੇ ਦੀ ਡੈਥ ਹੋ ਗਈ ਹੈ।
ਹੂੰ ਹੂੰ
ਉਹਨੇ ਕਮੈਂਟ ਕੀਤਾ ਸਾਡੇ ਬਾਰੇ ਕਿ ਮੇਰਾ ਫੁੱਫੜ ਜੀ ਲੱਗਦੇ ਨੇ ਉਹ।
ਆਏ ਕਮੈਂਟ ਬਹੁਤ। ਹਾਂ ਹਾਂ, ਫੁੱਫੜ ਜੀ ਤਾਂ ਜਗਤ ਫੁੱਫੜ ਜੀ ਕਹਿਤਾ ਸੀ ਉਦਣ, ਤਿੰਨ ਤਿੰਨ ਪਿੰਡਾਂ ਦੇ ਫੁੱਫੜ ਜੀ। ਕਿਹੜੇ ਕਿਹੜੇ ਪਿੰਡ ਦੇ ਫੁੱਫੜ ਜੀ ਜੀ?
ਦੁੱਗਰੀ, ਕੋਟਲੀ ਤੇ ਸ਼ਾਂਤਪੁਰ।
ਦੁੱਗਰੀ, ਕੋਟਲੀ, ਸ਼ਾਂਤਪੁਰ ਦੇ। ਦੇਖੋ ਜੀ ਫੁੱਫੜ ਜੀ, ਸਾਂਝੇ ਫੁੱਫੜ ਜੀ ਆ ਗਏ ਨਿਆਣੇ ਜੀ। ਦੇਖੋ ਜੀ, ਪਾ ਦਿਓ ਕੈਮਰਾ ਹੈ। ਆਹ ਤੁਹਾਡੇ ਦੇਖੋ ਹੈ, ਇੱਧਰ ਬਹਿ ਜਾਓ, ਫੋਟੋ ਖਿੱਚ ਦਾਂਗੇ ਤੁਹਾਡੀ। ਬੈਠੋ ਬਹਿ ਜਾਓ, ਬਹਿ ਜਾਓ, ਬਹਿ ਜਾਓ, ਸ਼ਾਬਾਸ਼। ਆਹ ਦੇਖੋ ਜੀ, ਪਿੰਡ ਦੇ ਬੱਚੇ ਜਿਹੜੇ ਹੈ ਸਾਡੇ ਵੀਡੀਓਗ੍ਰਾਫੀ ਦੇਖ ਕੇ ਬੜੇ ਖੁਸ਼ ਹੋਏ ਹੈ। ਪਹਿਲਾਂ ਨਹੀਂ ਸੀ ਦੇਖਦੇ ਇਹ, ਜਦ ਪਹਿਲਾਂ ਅਸੀਂ ਵੀਡੀਓ ਬਣਾਉਣ ਆਏ ਜਦ ਇਹ ਸਮਝਦੇ ਨਹੀਂ ਸੀ ਕਿਆ ਹੋ ਰਿਹਾ। ਜਦ ਇਹ ਬੇਬੇ ਹੋਰਾਂ ਦਾ ਵੀਡੀਓ ਵਾਇਰਲ ਹੋਇਆ ਨਾ ਜੀ, ਜਦ ਇਹਨਾਂ ਨੇ ਦੇਖਿਆ ਵੀ ਇਹ ਕੰਮ ਠੀਕ ਹੋ ਰਿਹਾ ਹੈ। ਵੀਡੀਓ ਦੇਖਿਆ ਬੇਬੇ ਵਾਲਾ ਪਹਿਲਾਂ? ਹੈਂ, ਦੇਖਿਆ ਨਾ? ਤਾੜੀਆਂ ਹੋ ਜਾਣ ਬੇਬੇ ਲਈ। ਹਾਂ, ਆ ਦੇਖੋ ਜੀ, ਜਿੱਥੇ ਬੱਚੇ ਆ ਜਾਂਦੇ ਨੇ ਜੀ, ਉੱਥੇ ਵੀ ਰੱਬ ਵਸਦਾ ਜੀ। ਬੱਚੇ ਤੇ ਬਜ਼ੁਰਗ ਸਾਨੂੰ ਬਹੁਤ ਚੰਗੇ ਲੱਗਦੇ ਆ। ਜ਼ਰੂਰ ਕਰਿਓ ਜੀ ਕਮੈਂਟ ਜੀ।